ਇੰਜ ਕੀ ਨਾਂ ਆਪਣਾ ਮੇਰਾ ਨਾਮ ਪਰਮਜੀਤ ਕੋ ਪਿੰਟਾ ਦੇ بیٹے ਦਾ ਕੀ ਨਾਂ ਉਹ ਵੀਰ ਜੀ ਉਹਦਾ ਨਾਮ ਸਾਹਿਲ ਪ੍ਰੀਤ ਸਿੰਘ ਕੀ ਗੱਲ ਹੋਈ ਭੈ ਜਿਹੜਾ ਕਵਾਇਦ ਦੇ ਵਿੱਚ ਨੂੰ 2 ਸਾਲ ਦੀ ਸਜ਼ਾ ਤੇ ਇੰਡੀਅਨ ਕਰੰਸੀ ਦੇ ਮਤਲਬ 55 ਲੱਖ ਰੁਪਈਆ ਪਈ ਕੀ ਇੱਕ ਪੂਰੀ ਗੱਲ ਵੀਰ ਜੀ ਉਹ ਨਾ ਕਤਰ ਵਿੱਚ ਗਿਆ ਹੀ 2 ਸਾਲ ਪਹਿਲਾਂ ਤੇ ਉਹ ਤਾਂ ਐਕਸਟੈਂਡ ਹੋ ਗਿਆ ਮਤਲਬ ਕਿ ਉਹਨੇ ਰਾਤ ਗੱਡੀ ਚਲਾਈ ਡਿਊਟੀ ਕੀਤੀ ਆਪਣੀ ਸਵੇਰੇ ਗੱਡੀ ਦੀ ਸਰਵਿਸ ਕਰਾਉਣ ਗਿਆ ਤੇ ਉਸ ਤੋਂ ਬਾਅਦ ਉਹਦੀ ਹੱਡ ਨਾਲ ਕੋਈ ਗੱਲ ਨਹੀਂ ਹੋਈ ਫਿਰ ਸਾਨੂੰ ਮਤਲਬ ਕਿ ਦੋ ਦਿਨਾਂ ਬਾਅਦ ਅਸੀਂ ਕਿ ਲੜਕੇ ਨੂੰ ਫੋਨ ਕੀਤਾ ਕਿ ਸਾਡੇ ਬੇਟੇ ਦਾ ਫੋਨ ਬੰਦ ਆਉਂਦਿਆ ਫਿਰ ਉਹ ਜਿਹੜੇ ਮੁੰਡੇ ਨਾਲ ਅਸੀਂ ਗੱਲ ਕੀਤੀ ਉਹ ਕਹਿੰਦਾ ਮੈਂ ਉਹ ਤੋਂ ਕਾਫੀ ਦੂਰ ਹਾਂ ਕਿ ਸਾਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਚੱਲਿਆ ਫਿਰ ਥੋੜੇ ਦਿਨਾਂ ਬਾਅਦ ਮਤਲਬ ਕਿ 19 20 ਤਰੀਕ ਦੇ ਲਗ ਛਗੇ ਸਾਡੀ ਬੇਟੇ ਨਾਲ ਗੱਲ ਹੋਈ ਫਿਰ ਉਸਨੇ ਦੱਸਿਆ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਉਹਦੇ ਕੋਲੋਂ ਕੋਈ ਜੋ ਵੀ ਐਕਸੀਡੈਂਟ ਹੋਇਆ ਮੈਨੂੰ ਉਹਦੇ ਬਾਰੇ ਕੁਝ ਪੱਕਾ ਪਤਾ ਨਹੀਂ ਕਿਵੇਂ ਹੋਇਆ ਤੇ ਉਹ ਕੋਈ ਨੀਚੇ ਜਾਣ ਕੇ ਬੰਦਾ ਉਹਦੀ ਡੈਥ ਹੋ ਗਈ ਜਿਸ ਤੇ ਮੇਰੇ ਬੇਟੇ ਨੂੰ 14 ਮਾਰਚ ਨੂੰ ਰੈਸਟ ਕਰ ਲਿਆ ਹੈ। ਮਤਲਬ ਕਿ ਉਹਦੇ ਦਸਤਨ ਮੁਤਾਬਕ। ਫਿਰ ਉਹਨਾਂ ਨੇ ਕਿਹਾ ਕਿ ਉਧਰ ਦੀਆਂ ਜਿਹੜੀਆਂ ਅਦਾਲਤਾਂ ਉਹ ਜਲਦੀ ਫੈਸਲਾ ਸੁਣਾ ਦਿੰਦੀਆਂ 2-3 ਮਹੀਨੇ ਬਾਅਦ। ਤੇ ਫਿਰ ਉਹਨਾਂ ਨੇ 28 ਤਰੀਕ ਨੂੰ 28 ਪੰਜ ਨੂੰ ਉਹਨੂੰ 2 ਸਾਲ ਦੀ ਸਜ਼ਾ ਤੇ 55 ਲੱਖ ਰੁਪਇਆ ਇੰਡੀਆ ਦਾ ਛਰਮਾਨਾ ਪਾਤਾ ਜੋ ਮੈਂ ਪਰੰਤੋ ਅਸਮਰਤਾ। ਮੇਰੇ ਹਸਬੰਦ ਦੀ 2008 ਵਿੱਚ ਡੈਥ ਹੋ ਗਈ। ਘਰ ਵਿੱਚ ਹੀ ਮਾਂ ਮਤੀ ਇਕੱਲੀ ਆਈ ਆ। ਬਸ ਮੈਂ ਇਹ ਅਰਦਾਸ ਕਰਦੀ ਜੱਸ ਸਾਰੇ ਅੱਗੇ ਬੇਨਤੀ ਕਰਦੀ ਆ ਕਿ ਮੇਰੀ ਬਹੁਤ ਬਹੁਤ ਹੈਲਪ ਕੀਤੀ ਜਾਵੇ ਤਾਂ ਕਿ ਉਹ ਜੁਰਮਾਨਾ ਜੋ ਵੀ ਪਾਇਆ ਗਿਆ ਬਲੱਡ ਮੈਨੀ ਜੋ ਵੀ ਪਾਈ ਗਈ ਹੈ ਉਹਨਾਂ ਨੂੰ ਭਰ ਕੇ ਤੇ ਮੈਂ ਆਪਣੇ ਬੱਚੇ ਨੂੰ ਵਾਪਸ ਬੁਲਾ ਲਾਂ ਕਿਉਂਕਿ ਮੇਰਾ ਆਦਮੀ ਖੁਦ ਸਿਰ ਤੇ ਨਹੀਂ ਹੈਗਾ ਇੱਕ ਉਹ ਬੱਚਾ ਹੀ ਮੇਰਾ ਬੁੜਾਪੇ ਦਾ ਸਾਰਾ ਜਿੰਨੇ ਬਟੇ ਇੱਕ ਬੇਟਾ ਤੇ ਇੱਕ ਬੇਟੀ